ਜੀ ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਦੀ ਵੀਡੀਓ ਹੈਗੀ ਆ ਪਿੰਡ ਬੋੜੇਵਾਲ ਕੰਗ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਵਿੱਚ ਆ ਤਿੰਨ ਝੋਟੀਆਂ ਵਿਖਾ ਲਾਂਗੇ, ਦੋ ਸੱਜਰਾਂ, ਇੱਕ ਆ ਗੱਭਣ ਵਿਖਾ ਲਾਂਗੇ ਤੇ ਬਾਕੀ ਪੁੱਛਣਾ ਤੇਰੇ ਵੀਰ ਜੀਆਂ ਨੂੰ ਤੇ ਕਰਦੇ ਆ ਗੱਲਬਾਤ।
ਤੋੜਾ ਲੈ ਗਿਆ ਤੇ ਦਾਣੇ ਕਿੱਥੇ ਲਿਆਉਣੇ ਆ? ਆਪਾਂ ਘਰ ਤੋਂ ਖਰਾਬ ਥੋੜਾ ਨਾ ਹੋਵੇ, ਇੱਥੇ ਲਿਆਉਣੇ ਦਾਣੇ ਪਾਟੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਹੋਰ ਸੁਣਾਓ, ਵਧੀਆ ਕੰਮ ਕਾਰ ਚੱਲੀ ਜਾਂਦਾ?
ਬਸ ਵਧੀਆ। ਹਾਂ, ਜਿੰਨੇ ਵੀ ਪਾਲਾ ਡੇਅਰੀ ਨੂੰ ਸਾਡੇ ਵੀਰ ਭੈਣ ਭਰਾ ਪਿਆਰ ਕਰਦੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਬਹੁਤ ਬਹੁਤ ਉਹਨਾਂ ਦਾ।
ਠੀਕ ਹੈ ਜੀ। ਹਾਂਜੀ, ਤੇ ਕਿੰਨੀਆਂ ਲੈਂਦੀਆਂ ਅੱਜ ਫਿਰ?
ਅੱਜ ਝੋਟੀਆਂ ਆਪਣੇ ਕੋਲ ਤਿੰਨ ਹੈ, ਬਹੁਤ ਜ਼ਿਆਦਾ ਲੋਕਾਰ।
ਠੀਕ ਹੈ ਜੀ।
ਰਾਤੀ ਮਾਲ ਆਇਆ ਉਧਰੋਂ, ਬਹੁਤ ਜ਼ਿਆਦਾ ਲੋਕਾਰ ਝੋਟੀਆਂ ਵਾ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ,
ਖਾਲੀ ਇੱਕ ਨੰਬਰ ਵਾਲੀ?
ਦੁੱਧ ਵਾਲੀ ਆਹ ਝੋਟੀ ਵੇਖੋ ਹਰਪ੍ਰੀਤ ਜੀ, ਦੂਜਾ ਸੂਆ ਸੂਈ ਆ, ਥਣ ਲਿਆ ਵੇਖੋ।
ਹਾਂਜੀ, ਦੂਜੇ ਸੂਏ ਸੂਈ। ਵਾਹ ਜੀ ਵਾਹ,
ਆਹ ਸੂਈ ਨੂੰ ਹਫਤਾ ਹੋ ਗਿਆ, ਕੱਟੀ ਮਗਰ ਵੇਖੋ, ਮਗਰ ਪੂਰੀ ਕੱਟੀ।
ਬੂੜੀ ਕੱਟੀ ਆ ਗਈ ਮਗਰ।
ਹਾਂ, ਝੋਟੀ ਦਾ ਥਣ ਵੇਖੋ ਕੀ ਵੱਖਰਾ ਵੱਖਰਾ ਥਣ ਲੱਗਾ ਕਿਤੇ।
ਵਾਹ ਜੀ ਵਾਹ। ਹਾਂਜੀ, ਖੋਲੀਏ?
ਖੋਲ।
ਖੋਲੋ ਜੀ। ਵਾਹ ਜੀ ਵਾਹ, ਨਾੜਾਂ ਚੈੱਕ ਕਰੋ ਹਵਾਨੇ ਦੀਆਂ।
ਵੇਖੋ ਫੇਸ ਕੁਆਲਿਟੀ ਝੋਟੀ ਦੀ।
ਹਾਂਜੀ, ਇਹ ਦੂਜਾ ਸੂਆ ਆ ਗਈ ਹੈ।
ਦੂਜਾ ਸੂਆ ਝੋਟੀ ਸੂਈ ਹੈ, ਪੂਰੀ ਕੱਟੀ,
ਠੀਕ ਹੈ ਜੀ, ਮਗਰ ਆ ਗਈ ਬੂੜੀ ਕੱਟੀ। ਵਾਹ ਜੀ ਵਾਹ।
ਬਹੁਤ ਜ਼ਿਆਦਾ ਚੰਗੇ ਟੀਕੇ ਦੀ ਕੱਟੀ ਹੈ।
ਠੀਕ ਹੈ ਜੀ,
ਜਿੰਨਾ ਕੋਲੇ ਆਉਂਦੇ ਟੀਕਾ ਸਪੈਸ਼ਲ ਲਵਾਇਆ ਪੂਰੀ ਦੀ ਦਾ।
ਠੀਕ ਹੈ ਜੀ, ਟੀਕਾ ਹੀ ਸਪੈਸ਼ਲ ਲੱਗਾ ਕੇ।
ਲੇਵਾ ਵੇਖੋ,
ਹਾਂਜੀ, ਤੇ ਕਿੰਨਾ ਕੁ ਦੁੱਧ ਆ ਗਿਆ ਜੋ?
ਦੁੱਧ ਇਸ ਟਾਈਮ 12 ਕਿਲੋ ਹੋਣਾ ਝੋਟੀ ਥੱਲੇ।
12 ਕਿਲੋ ਦੁੱਧ।
ਹਾਂ, ਅਗਲੇ ਹਫ਼ਤੇ ਭਲਾਵਾਂ ਦਾ ਫਿਰ ਕਿਲੋ ਖਾਣੇ ਤੇ ਫਰਕ ਪਾ ਜਾਂਦਾ ਵਾ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ।
ਥਣ ਕੁਆਲਿਟੀ।
ਵਾਹ ਜੀ ਵਾਹ, ਲੇਵਾ ਚੈੱਕ ਕਰੋ ਤੁਸੀਂ ਬਸ। ਕਿੰਨਾ ਕੁ ਚਵਾਈ ਜਾਊ ਤੁਹਾਡੇ ਹਿਸਾਬ ਨਾਲ?
ਦੁੱਧ ਪਹਿਲੇ ਸੂਏ ਨੇ 14 ਕਿਲੋ ਚੋਇਆ ਝੋਟੀ ਨੇ।
ਠੀਕ ਹੈ ਜੀ।
ਹਾਂ, ਹੁਣ ਵੀ 13 14 ਕਿਲੋ ਸੌਖਾ ਦੁੱਧ ਚਵਾ ਜਾਣਾ ਝੋਟੀ ਨੇ।
ਵਾਹ ਜੀ ਵਾਹ, ਪੂਰੀ ਸ਼ੌਕੀਨੀ ਆ ਜਾ ਕੇ ਝੋਟੀ। ਆ ਵੇਖੋ ਕੱਟੀ ਬੂੜੀ ਮਗਰ।
ਬਾਕੀ ਠੰਡੀ ਸੀਲ, ਚੋਣ ਚਵਾ ਇੱਕ ਨੰਬਰ ਲੱਗਾ ਵਾ।
ਠੀਕ ਹੈ ਜੀ।
ਹਾਂ, ਦੇਖੋ
ਵਾਹ ਜੀ ਵਾਹ।
ਪੰਡਾ ਹੀ ਪਾਈ ਫਿਰਦੀ ਲੈ ਦੀ।
ਹਾਂਜੀ, ਤੇ ਦੱਸੀਏ ਰੇਟ?
ਰੇਟ ਇਹਦਾ ਬਿਲਕੁਲ ਜਾਇਜ਼ ਹੀ ਆ।
ਹਾਂਜੀ,
ਹਾਂ, ਝੋਟੀ ਵੇਲਾ ਭਾਵੇਂ ਇੱਕ ਤੀਹ ਦੀ ਵੇਚ ਲੈ ਸਾਰੀ ਝੋਟੀ, ਹਨਾ।
ਵੇਖਦੀ ਹੈ ਜੀ, ਵੇਖਦੀ ਹੈ ਝੋਟੀ।
ਝੋਟੀ ਦਾ ਮੁੱਲ ਆਪਾਂ ਬਿਲਕੁਲ ਜਾਇਜ਼ ਕਰਨਾ ਵਾ।
ਹਾਂਜੀ
ਝੋਟੀ ਦਾ ਮੁੱਲ ਕਰ ਲਈਏ ਇੱਕ ਪੰਜੀ ਕਰ ਲਈਏ, ਭਾਵੇਂ 20 ਕਰ ਲਈਏ।
ਹਾਂਜੀ ਹਾਂਜੀ ਹਾਂਜੀ।
ਹਾਂ ਨਾ, ਜਿਹੜੀ ਦੇਣੀ ਆ ਨਾ ਝੋਟੀ, ਇੱਕ 15 ਦੀ ਝੋਟੀ ਦੇ ਦਾਂਗੇ, ਜਿਹੜੀ ਗੱਲ।
ਵਾਹ ਜੀ ਵਾਹ, ਵੇਖ ਲਓ ਰੇਟ ਵੀਰ ਦਾ ਅੱਜ ਫੇਰ।
ਹਾਂ,
ਵਾਹ ਜੀ ਵਾਹ,
ਤਾਂ ਲਿਆ ਕੀ ਲੱਗਾ ਕਿ ਵੱਖਰਾ ਵੱਖਰਾ ਚਵਾਈ, ਕੱਟੀ ਮਗਰ ਬਹੁਤ ਜ਼ਿਆਦਾ ਸ਼ਾਨਦਾਰ ਚੰਗੀ।
ਕੱਟੀ ਵੀ ਬਹੁਤ ਚੰਗੀ ਮਗਰ।
ਹਾਂ
ਠੀਕ ਹੈ ਜੀ। ਖੋਲੀਏ 2 ਨੰਬਰ ਵਾਲੀ?
ਹਾਂ, ਹਰਪ੍ਰੀਤ ਜੀ, ਪਹਿਲਾ ਸੂਆ ਝੋਟੀ ਸੂਈ ਆ, ਪਹਿਲੇ ਸੂਏ ਝੋਟੀ, ਵੇਖੋ ਥਣ ਲੇਵਾ ਵੇਖੋ, ਪਰ ਚੌਥਾ ਦਿਨ ਹੈ ਸੂਈ ਨੂੰ।
ਇਹ ਪਹਿਲੇ ਸੂਏ ਸੂਈ ਆ। ਠੀਕ ਹੈ ਜੀ। ਵਾਹ ਜੀ ਵਾਹ, ਚੌਥਾ ਦਿਨ ਹੈ ਸੂਈ ਨੂੰ।
ਬਾਕੀ ਠੰਡੀ ਸੀਲ ਇਦਾਂ ਦੀ ਆ। ਹਾਂ, ਪਿੱਛੇ ਦੀ ਬੈਠੇ ਨਾਲ
ਵਾਹ ਜੀ ਵਾਹ, ਵਾਹ ਵਾਹ, ਕਮਾਲ ਦੀਆਂ ਝੋਟੀਆਂ ਲਿਆਂਦੀਆਂ ਨੇ ਫੇਰ।
ਮੈਂ ਲੈਣਾ ਕਿ ਚੋਣ ਲੱਗਾ ਕਿਤੇ।
ਵਾਹ ਜੀ ਵਾਹ।
ਇਹਨੂੰ ਬੱਚਾ ਬਣਾ ਲਾ ਦਈਏ ਨਾ।
ਲਾ ਦਿਓ ਬੱਚਾ, ਲਾ ਦਿਓ।
ਪਹਿਲਾ ਸੂਆ ਆ ਗਿਆ ਹੈ।
ਬਹੁਤ ਹੀ ਥਣ ਚੰਗਾ ਲੱਗਾ ਝੋਟੀ ਨੂੰ।
ਠੀਕ ਹੈ ਜੀ।
ਕੱਦ ਵੇਖੋ ਕੀ ਆ।
ਹਾਂਜੀ।
ਮਗਰ ਵੀ ਕੱਟੀ ਇਹਦੀ ਵੀ।
ਮਗਰ ਵੀ ਕੱਟੀ ਆ ਗਈ।
ਹਾਂ, ਸਿੰਘ ਵੇਖੋ ਕੀ ਲੱਗਾ ਝੋਟੀ ਨੂੰ।
ਵਾਹ ਜੀ ਵਾਹ, ਡਬਲ ਫਾਇਦਾ। ਹਾਂਜੀ। ਇਹਦੇ ਕੋਲ ਕਿੰਨਾ ਕੁ ਆ ਗਿਆ ਬੋਲਾ ਬਾਅਦ ਦੁੱਧ?
ਦੁੱਧ ਇਸ ਦਿਨ 9 ਕਿਲੋ 10 ਹੋਣਾ ਇਹਦਾ।
9-10 ਕਿਲੋ।
ਹਾਂ, ਝੋਟੀ ਦੁੱਧ 12-13 ਕਿਲੋ ਭਰ ਜੂਗੀ ਇਹ ਵੀ।
ਠੀਕ ਹੈ ਜੀ। ਹਾਂਜੀ।
ਹਾਂ, ਅਜੇ ਮਾੜੀ ਜਿਹੀ ਸਾਈਡ ਤੇ ਪਹਾੜ ਹੈਗੀ ਆ। ਅੱਜ ਇਹਨੂੰ ਚੌਥਾ ਦਿਨ ਆ ਸਵੇਰੇ ਸਾਰਾ।
ਠੀਕ ਹੈ ਜੀ। ਠੀਕ ਹੈ। ਵੇਖ ਲਓ ਜੀ, ਚੌਥੇ ਦਿਨ ਦੀ ਸੂਈ ਦੇ ਥੱਲੇ 9-10 ਕਿਲੋ ਬੋਲਾ ਹੀ ਆ। ਬਾਕੀ ਚੈੱਕ ਕਰੋ ਤੁਸੀਂ ਪਿੰਡੇ ਪਾਂਡੇ ਦੀ ਸਰੀਰ ਸੂਰ।
ਪੂਰਾ ਕੱਦ ਝੋਟੀ ਦਾ ਵੱਡਾ ਵਾ।
ਹਾਂਜੀ।
ਇਹ ਡਰਦੀ ਥੋੜਾ ਕੈਮਰਾ ਹਨਾ।
ਹਾਂਜੀ।
ਉਹ ਕਮਰਾ ਰੇੜੀ ਪਿੱਛੇ ਬਾਹਰ ਰਹਿਣ ਦੇ, ਬਾਹਰ ਹੀ ਕੱਢ ਦੇ 2 ਮਿੰਟ। ਜਾ ਇੱਧਰ ਗਾਂਹ ਕਰ ਦੇ, ਉਹ ਪਰਾਂ ਬਾਥਰੂਮਾਂ ਨੂੰ ਕਰ ਦੇ। ਵਿਖਾਓ ਥਣ ਹਲਕੀ, ਵੇਖੋ ਥਣ ਆ ਪਰਲੀ ਸਾਈਡ ਤੋਂ ਭਾਲਿਆ ਥੋੜੀ ਜਿਹੀ ਅਜੇ।
ਵਾਹ ਜੀ ਵਾਹ। ਠੀਕ। ਹਾਂਜੀ, ਤਾਜੀ ਇਹ ਥੋੜੀ ਪਾ ਲਿਆ।
ਹਾਂ, ਰੁਕ। ਚਵਾਈ ਇੱਕ ਨੰਬਰ ਚਵਾਈ ਹੈ ਕਿਤੇ।
ਠੀਕ ਹੈ ਜੀ। ਥੋੜਾ ਕੈਮਰੇ ਤੋਂ ਡਰਦੀ ਆ।
ਉਹ ਡਰਦੀ ਆ ਨਾ,
ਹਾਂਜੀ। ਅਸੀਂ ਦੂਰੋਂ ਵਿਖਾ ਦਿੰਦੇ।
ਉਧਰ ਵੀ ਦਿਖਾ ਦਿਓ।
ਵਾਹ ਜੀ ਵਾਹ।
ਚਵਾਈ ਵੇਖੋ,
ਠੀਕ ਹੈ ਜੀ।
ਐ ਗੋਪਦਾ ਆ ਗਿਆ ਚਵਾਈ।
ਮੋਟਰ ਹੀ ਲੱਗੀ ਆ ਕੇ।
ਰੁਕ,
ਸਾਡੇ ਕੋਲ ਥੋੜਾ ਜਿਹਾ ਕੈਮਰੇ ਤੋਂ ਡਰਦੀ ਆ।
ਕੋਈ ਭੂਰ ਛੱਟਾ ਨਹੀਂ ਥਣ ਚ,
ਹਾਂ, ਠੀਕ ਹੈ ਜੀ।
ਓਲੀ ਚਵਾਈ।
ਠੀਕ ਹੈ ਜੀ, ਖੋਲੀਏ।
ਹੁਣ ਥਣ ਵਿਖਾਓ ਲੱਗ ਆਈਤਾ ਦੇ ਦੇ ਮਗਰ।
ਵਾਹ ਜੀ ਵਾਹ, ਵੇਖੋ ਹਾਂ।
ਐ ਕਿਤੇ ਵੱਖਰਾ ਵੱਖਰਾ ਥਣ ਲੱਗਾ ਝੋਟੀ ਨੂੰ।
ਹਾਂਜੀ।
ਕੱਦ ਵੇਖੋ ਕੀ ਝੋਟੀ ਦਾ।
ਪੂਰਾ ਫੁੱਲ ਸਾਈਜ਼ ਹੈ ਝੋਟੀ। ਲੇਵਾ ਚੈੱਕ ਕਰੋ ਤੁਸੀਂ ਝੋਟੀ ਦਾ।
ਲੇਵਾ ਉਹਨਾਂ ਹੀ ਗਾਂ ਉਹਨਾਂ ਹੀ ਪਛਾਣ।
ਹਾਂਜੀ। ਤੇ ਇਹ ਕਿੰਨਾ ਕੁ ਚਵਾਈ ਜਾਊ?
ਦੁੱਧ 12-13 ਕਿਲੋ ਕੀ ਜਾਂਦਾ ਐਡੀ ਝੋਟੀ।
ਹਾਂਜੀ, ਚਾਹੀਦਾ ਜੀ।
ਐ ਬੋੜਾ ਹੀ ਆ।
ਹਾਂਜੀ ਹਾਂਜੀ। ਵਾਹ ਜੀ ਵਾਹ।
ਬਾਕੀ ਠੰਡੀ ਸੀਲ ਬੜੀ ਆ।
ਹਾਂਜੀ।
ਗੇੜ ਮਾਰ
ਵਾਹ ਜੀ ਵਾਹ। ਆਹ ਮਗਰ ਕੱਟੀ ਹੈਗੀ, ਬਿਲਕੁਲ ਤਾਜ਼ੀ ਹੈ ਜੀ।
ਦੋਨਾਂ ਦੀਆਂ ਕੱਟੀਆਂ।
ਤੇ ਇਹਦਾ ਰੇਟ?
ਰੇਟ ਇਹਦਾ ਬਿਲਕੁਲ ਜਾਇਜ਼ ਹੀ ਕਰਨਾ ਵਾ।
ਹਾਂਜੀ।
ਝੋਟੀ ਭਾਵੇਂ ਇੱਕ ਵੀਹ ਦੀ ਵੇਖ ਲਓ ਕਿਦਾਂ ਝੋਟੀ ਲੇਵਾ ਵਾ ਹਨਾ।
ਹਾਂਜੀ, ਨਹੀਂ ਝੋਟੀ ਵੇਖਦੀ।
ਆ ਤੈਂ ਕਿਤੇ ਲੇਵਾ ਕੇ ਫੁੱਟ ਫੁੱਟ ਪਛਾਣ।
ਵਾਹ ਜੀ ਵਾਹ। ਕਿੰਨੇ ਦੇ ਦੇਣੀ?
ਮੁੱਲ ਝੋਟੀ ਦਾ ਕਰਨਾ ਭਾਵੇਂ 10 ਕਰ ਲਈਏ, ਭਾਵੇਂ 15, ਜੋ ਮਰਜ਼ੀ ਕਰ ਲਈਏ।
ਹਾਂਜੀ। ਹਾਂਜੀ।
ਹਾਂ ਨਾ ਝੋਟੀ ਨਾ ਇੱਕ ਪੰਜ ਦੀ ਦੇ ਦਾਂਗੇ।
ਇੱਕ ਪੰਜ ਦੀ।
ਹਾਂ, ਉਹ ਚੋਂ ਕੋਈ ਵੀਰ ਭਰਾ ਫੋਨ ਲਾਵੇ, ਮਾਨਤਾਨ ਜਿੰਨਾ ਉਹ ਕਰ ਦਾਂਗੇ ਥੋੜਾ ਬਹੁਤ।
ਵਾਹ ਜੀ ਵਾਹ। ਠੀਕ ਹੈ ਜੀ।
ਹਾਂ, ਝੋਟੀ ਪੂਰਾ ਪੂਰਾ ਕੱਦ ਵਜਨ ਵੱਡਾ ਝੋਟੀ ਦਾ, ਸਿੰਗ ਨਿੱਕਾ ਨਿੱਕਾ ਲੱਗਾ ਕੇ।
ਅੱਗੇ ਆ ਗਈ ਗੱਭਣ। ਹਾਂਜੀ।
ਵਾਹ ਜੀ ਵਾਹ।
ਉਹਨਾਂ ਹੀ ਲੇਵਾ ਵਾਲਾ ਪਛਾਣ ਵੀ ਉਹਨਾਂ ਹੀ ਗਾਂ।
ਹਾਂਜੀ ਹਾਂਜੀ, ਆਹ ਵੇਖੋ ਲੇਵਾ ਗਾਂ ਵੀ ਬੜਾ ਤੇ ਪਿਛਾਂਹ ਵੀ ਖੁੱਲੇ ਚੱਡੇ ਦੀ ਆ। ਇਹ ਗੱਭਣ ਗੜੀ
ਆ ਵੀ ਗੱਬਣੇ ਝੋਟੀ ਬਹੁਤ ਜ਼ਿਆਦਾ ਚੰਗੀ, ਪਹਿਲਾ ਸੂਆ ਪਲੂਣ ਕੱਟੀ ਅਜੇ।
ਪਲੂਣ ਕੱਟੀ ਹੈਗੀ।
ਆ ਛੇ ਦੰਦ ਆ ਮੂੰਹ।
ਠੀਕ ਹੈ ਜੀ।
ਲੈ ਉਹ ਤਾਂ ਸਭ ਵੇ ਲੇਵਾ ਹੀ ਬੜਾ ਚੰਗਾ ਲੱਗਾ, ਥਣ ਨੋਕਲਾ ਥਣ ਲੱਗਾ ਵਾ।
ਹਾਂਜੀ ਹਾਂਜੀ, ਠੀਕ ਹੈ ਜੀ। ਇਹ ਕਿੰਨਾ ਕੁ ਟਾਈਮ ਲਾਜੂ?
ਇਹ ਇੱਕ ਹਫ਼ਤਾ ਖੜਦੀ ਪੂਰਾ।
ਹਫਤਾ ਖੜਦੀ ਪੂਰਾ।
ਹਾਂ, ਬਹੁਤ ਜ਼ਿਆਦਾ ਝੋਟੀ ਲੇਵਾ ਮਾਰੂਗੀ।
ਠੀਕ ਹੈ ਜੀ, ਠੀਕ ਹੈ ਜੀ। ਪਹਿਲੇ ਸੂਏ ਹਫਤਾ ਟਾਈਮ ਇਹ ਫੜੂਗੀ। ਵਾਹ।
ਥਣ ਬਹੁਤ ਜ਼ਿਆਦਾ ਚੰਗਾ ਲੱਗਾ ਝੋਟੀ।
ਹਾਂਜੀ,
ਐ ਠੰਡੀ ਸੀਲ ਏਦਾਂ ਭਾਵੇਂ ਥੱਲੇ ਏਦਾਂ ਬਹਿ ਜਾਓ।
ਠੀਕ ਹੈ ਜੀ।
ਹਾਂ, ਇਹ ਡਰਦੀ ਕਿਉਂ?
ਹਾਂਜੀ, ਥੋੜੀ ਡਰਦੀ ਆ ਕੈਮਰੇ ਤੋਂ।
ਹਾਂ, ਥਣ ਵੇਖ ਕੀ ਲੱਗਾ ਆ, ਪਿੱਛੇ ਵਿਖਾ ਦੇ।
ਹਾਂਜੀ, ਵਾਹ ਜੀ ਵਾਹ।
ਐ ਕਿਤੇ ਲੇਵਾ ਪਛਾਣ ਨੂੰ ਜਿੰਨਾ ਵੀ ਆਉਣਾ।
ਹਾਂਜੀ, ਤੇ ਦੱਸ ਦਈਏ ਇਹਦਾ ਰੇਟ ਬਿੰਦੀ ਵਾਲਾ ਜਿੱਦਾਂ।
ਇਹਦਾ ਰੇਟ ਬਹੁਤਾ ਛੋਟਾ ਜਿਹਾ ਕਰਨਾ ਵਾ, ਦੇਣ ਵਾਲਾ ਹੀ।
ਹਾਂਜੀ, ਠੀਕ ਹੈ ਜੀ।
ਝੋਟੀ ਦੀ ਜਦੋਂ ਸੂਪੀ ਝੋਟੀ 90 95 ਦੀ ਆ, ਹਨਾ?
ਹੈਗੀ ਆ ਜੀ, ਹੈਗੀ ਆ।
ਮੁੱਲ ਹੁਣ 85 ਕਰ ਲਈਏ, 90 ਕਰ ਲਈਏ, ਝੋਟੀ ਹਾਂ ਨਾ ਜਿਹੜੀ ਨਾ 80,000 ਚੋਂ 2000 ਛੱਡ ਦਾਂਗੇ ਇਹਦਾ, 78,000 ਦੀ ਝੋਟੀ ਦੇ ਦਾਂਗੇ।
ਹਾਂਜੀ, 78,000। ਠੀਕ ਹੈ ਜੀ, ਗੱਭਣ।
ਹਾਂ, ਗੱਬਣ ਐ ਝੋਟੀ ਪੂਰੀ ਵੱਡੀ ਆ।
ਠੀਕ ਹੈ ਜੀ। ਹਾਂਜੀ, ਆ ਵੇਖੋ, ਚੈੱਕ ਕਰੋ ਤੁਸੀਂ ਝੋਟੀਆਂ ਕਿੱਦਾਂ ਦੀਆਂ ਖੁੱਲੇ ਲੇਵੇ ਵਾਲੀਆਂ, ਪਹਿਲੇ ਦੂਜੇ ਸੂਏ, ਚੰਗੇ ਦੁੱਧ ਵਾਲੀਆਂ।
ਬਾਕੀ ਕੋਈ ਵੀਰ ਭਰਾ ਆਵੇ, ਚੋ ਚਵਾ ਕੇ ਤਸੱਲੀ ਕਰਕੇ ਖੜੇ, ਜੋ ਕੁਛ ਆਪਾਂ ਦੱਸਾਂਗੇ ਉਹ ਨਿਕਲੇ।
ਠੀਕ ਹੈ ਜੀ,
ਤਾਜ਼ੀਆਂ ਸੂਈਆਂ ਬਿਲਕੁਲ ਝੋਟੀਆਂ।
ਠੀਕ ਹੈ ਜੀ।
ਹਾਂ, ਨਾਮ ਮੇਰਾ ਅਵਤਾਰ ਸਿੰਘ ਜੇ, ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਐਡਰੈਸ ਦੱਸ ਦਿਓ ਫਿਰ ਆਪਣਾ। ਹਾਂਜੀ, ਠੀਕ ਆ, ਠੀਕ ਹੈ ਜੀ,
ਫੋਨ ਨੰਬਰ 9463526806।
ਠੀਕ ਹੈ ਜੀ।
ਹਾਂ, ਸਤਿ ਸ਼੍ਰੀ।